ਰਾਮ ਰਾਮ ਜੀ। ਸ਼ਾਹ ਸੁਹਾਗਨ ਦਾ ਪ੍ਰਸੰਗ। ਨਾਨਕ ਜੀ ਯਾਤਰਾ ਕਰਦੇ ਹੋਏ ਸ਼ਾਹ ਸੁਹਾਗਨ ਦੇ ਪਿੰਡ ਮੁੜ ਆ ਗਏ, ਜਿੱਥੇ ਸ਼ਾਹ ਸੁਹਾਗਨ ਦਾ ਪਾਖੰਡ ਉਜਾਗਰ ਹੋਇਆ ਸੀ। ਨਾਨਕ ਜੀ ਜਦੋਂ ਆਏ, ਉਸ ਦਿਨ ਚਾਂਦਨੀ ਰਾਤ ਸੀ। ਜੋ ਨਾਨਕ ਜੀ ਨਾਲ ਪ੍ਰੇਮ ਕਰਦੀ ਇੱਕ ਮਾਤਾ ਸੀ, ਜਿਸ ਦੇ ਘਰ ਪਿਛਲੀ ਵਾਰ ਨਾਨਕ ਜੀ ਠਹਿਰੇ ਸਨ, ਉਸੀ ਮਾਤਾ ਦੇ ਘਰ ਦੁਬਾਰਾ ਨਾਨਕ ਜੀ ਠਹਿਰੇ। ਮਾਤਾ ਜੀ ਨੂੰ ਬਹੁਤ ਖੁਸ਼ੀ ਹੋਈ, ਨਾਨਕ ਜੀ ਦੁਬਾਰਾ ਮੇਰੇ ਘਰ ਆਏ ਨੇ। ਮਾਤਾ ਜੀ ਨੇ ਨਾਨਕ ਜੀ ਦੀ ਬਹੁਤ ਸੇਵਾ ਕੀਤੀ। ਨਾਨਕ ਜੀ ਨੇ ਮਾਤਾ ਜੀ ਕੋਲ ਪੁੱਛਿਆ ਕਿ ਅੱਜ ਤਾਂ ਚਾਂਦਨੀ ਰਾਤ ਹੈ, ਇਸ ਰਾਤ ਤਾਂ ਮੇਲਾ ਲੱਗਦਾ ਹੈ ਸ਼ਾਹ ਸੁਹਾਗਨ ਦਾ, ਸ਼ਾਹ ਸੁਹਾਗਨ ਦਾ ਮੇਲਾ ਇਸ ਵਾਰ ਕਿਉਂ ਨਹੀਂ ਲੱਗਿਆ? ਮਾਤਾ ਨੇ ਦੱਸਿਆ, ਨਾਨਕ ਜੀ, ਸ਼ਾਹ ਸੁਹਾਗਨ ਤੇ ਪਖੰਡੀ ਸੀ, ਉਹ ਨਾਟਕ ਕਰਦਾ ਸੀ, ਉਸ ਦਾ ਨਾਟਕ ਉਜਾਗਰ ਹੋ ਗਿਆ, ਹੁਣ ਉਸ ਨੂੰ ਕੋਈ ਨਹੀਂ ਪੂਜਦਾ। ਜਦੋਂ ਨਾਨਕ ਜੀ ਨੇ ਇਹ ਸੁਣਿਆ ਤਾਂ ਸ਼ਾਂਤ ਬੈਠੇ ਰਹੇ। ਫਿਰ ਇੱਕ ਲੂਲਾ ਲੰਗੜਾ ਵਿਅਕਤੀ ਨਾਨਕ ਜੀ ਕੋਲ ਆਇਆ। ਜਦੋਂ ਉਸਨੇ ਨਾਨਕ ਜੀ ਦੇ ਦਰਸ਼ਨ ਕੀਤੇ ਤਾਂ ਨਾਨਕ ਜੀ ਦੀ ਕਿਰਪਾ ਨਾਲ ਉਹ ਠੀਕ ਹੋ ਗਿਆ। ਉਹ ਬਹੁਤ ਪ੍ਰਸੰਨ ਹੋਇਆ, ਨਾਨਕ ਜੀ ਦੇ ਚਰਨਾਂ 'ਚ ਮੱਥਾ ਟੇਕਿਆ। ਨਾਨਕ ਜੀ ਨੇ ਕਿਹਾ ਕਿ ਮੇਰਾ ਇੱਕ ਕੰਮ ਕਰੀਂ। ਉਸਨੇ ਕਿਹਾ, ਹੁਕਮ ਕਰੋ, ਤੁਸੀਂ ਮੈਨੂੰ ਚੰਗਾ ਕੀਤਾ ਹੈ, ਕੀ ਕੰਮ ਕਰਾਂ? ਨਾਨਕ ਜੀ ਨੇ ਕਿਹਾ ਕਿ ਜਦੋਂ ਕੋਈ ਪੁੱਛੇ ਕਿ ਤੂੰ ਠੀਕ ਕਿਸ ਤਰ੍ਹਾਂ ਹੋਇਆ ਹੈ, ਤੂੰ ਮੇਰਾ ਨਾਂ ਨਹੀਂ ਲੈਣਾ, ਸ਼ਾਹ ਸੁਹਾਗਨ ਦਾ ਨਾਮ ਲੈਣਾ ਹੈ। ਅਗਲੇ ਦਿਨ ਸਾਰਿਆਂ ਨੇ ਉਸ ਨੂੰ ਵੇਖਿਆ ਤੇ ਬਹੁਤ ਹੈਰਾਨ ਹੋਏ ਕਿ ਲੂਲਾ ਲੰਗੜਾ ਠੀਕ ਕਿਵੇਂ ਹੋ ਗਿਆ। ਉਹਨਾਂ ਨੇ ਪੁੱਛਿਆ, ਤੈਨੂੰ ਠੀਕ ਕਿਵੇਂ ਕੀਤਾ? ਉਸਨੇ ਨਾਨਕ ਜੀ ਦਾ ਨਹੀਂ, ਸ਼ਾਹ ਸੁਹਾਗਨ ਦਾ ਨਾਮ ਲਿੱਤਾ, ਕਿਉਂਕਿ ਨਾਨਕ ਜੀ ਦਾ ਹੀ ਹੁਕਮ ਸੀ। ਸਾਰੇ ਨਗਰ ਵਿੱਚ ਧੂਮ ਪੈ ਗਈ ਕਿ ਸ਼ਾਹ ਸੁਹਾਗਨ ਤੇ ਕਾਮਲ ਫਕੀਰ ਹੈ, ਜੋ ਇੰਨਾ ਵੱਡਾ ਚਮਤਕਾਰ ਕਰ ਸਕਦਾ ਹੈ। ਫਿਰ ਜਦੋਂ ਇਹ ਸਭ ਗੱਲ ਸ਼ਾਹ ਸੁਹਾਗਨ ਨੇ ਸੁਣੀ ਤਾਂ ਬੜਾ ਹੈਰਾਨ ਹੋਇਆ। ਉਸਨੇ ਕਿਹਾ, ਮੈਂ ਤਾਂ ਇਸ ਤਰ੍ਹਾਂ ਦਾ ਕੁਛ ਕੀਤਾ ਨਹੀਂ ਹੈ, ਇਹ ਸਭ ਭੇਦ ਕੀ ਹੈ? ਉਹ ਉਸ ਲੂਲੇ ਲੰਗੜੇ ਵਿਅਕਤੀ ਕੋਲ ਗਿਆ। ਉਸਨੇ ਕਿਹਾ, ਭਰਾ, ਮੈਂ ਤੈਨੂੰ ਚੰਗਾ ਨਹੀਂ ਕੀਤਾ, ਤੂੰ ਮੇਰਾ ਨਾਮ ਕਿਉਂ ਲੈ ਰਿਹਾ ਹੈ? ਮੇਰੀ ਪ੍ਰਸ਼ੰਸਾ ਵਡਿਆਈ ਹੋ ਰਹੀ ਹੈ, ਪਰ ਇਹ ਤੈਨੂੰ ਠੀਕ ਕੀਤਾ ਕਿਹਨੇ ਹੈ? ਉਸ ਆਦਮੀ ਨੇ ਸ਼ਾਹ ਸੁਹਾਗਨ ਨੂੰ ਕਿਹਾ ਕਿ ਨਾਨਕ ਜੀ ਨੇ ਮੈਨੂੰ ਠੀਕ ਕੀਤਾ ਹੈ ਅਤੇ ਨਾਨਕ ਜੀ ਨੇ ਕਿਹਾ ਸੀ ਜੇ ਕੋਈ ਪੁੱਛੇ ਤਾਂ ਸ਼ਾਹ ਸੁਹਾਗਨ ਦਾ ਨਾਮ ਲਈਂ, ਤਾਂ ਕਰਕੇ ਮੈਂ ਤੇਰਾ ਨਾਮ ਹੀ ਲਿਆ ਹੈ ਅਤੇ ਤੇਰੀ ਪ੍ਰਸਿੱਧੀ ਦੁਬਾਰਾ ਤੋਂ ਹੋ ਗਈ ਹੈ, ਲੋਕ ਦੁਬਾਰਾ ਤੋਂ ਤੇਰੀ ਜੈ ਜੈਕਾਰ ਕਰ ਰਹੇ ਨੇ। ਫਿਰ ਇਹ ਸੁਣ ਕੇ ਉਹ ਬੜਾ ਸ਼ਰਮਿੰਦਾ ਹੋਇਆ ਅਤੇ ਨਾਨਕ ਜੀ ਦੇ ਚਰਨਾਂ 'ਚ ਜਾ ਕੇ ਢਹਿ ਪਿਆ। ਨਾਨਕ ਜੀ ਨੇ ਉਸ ਨੂੰ ਉਠਾਇਆ ਅਤੇ ਕਿਹਾ ਕਿ ਤੂੰ ਦੁਖੀ ਨਾ ਹੋ, ਤੇਰੀ ਧੂਮ ਚਾਰੇ ਪਾਸੇ ਪੈ ਗਈ ਹੈ। ਜਿਸ ਤਰ੍ਹਾਂ ਪਹਿਲਾਂ ਲੋਕ ਤੇਰੀ ਪੂਜਾ ਪ੍ਰਤਿਸ਼ਠਾ ਕਰਦੇ ਸਨ, ਉਸੇ ਤਰ੍ਹਾਂ ਹੁਣ ਵੀ ਕਰਨਗੇ, ਪਰ ਤੂੰ ਹੁਣ ਮਾੜੇ ਕਰਮ ਛੱਡ ਕੇ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾ। ਅੱਠੇ ਪਹਿਰ ਪਰਮਾਤਮਾ ਦੀ ਬੰਦਗੀ ਕਰ ਅਤੇ ਸੱਚਾ ਸ਼ਾਹ ਸੁਹਾਗਨ, ਸੱਚਾ ਪਰਮਾਤਮਾ ਦਾ ਪ੍ਰੇਮੀ ਬਣ, ਝੂਠਾ ਨਹੀਂ। ਝੂਠਾ ਢੋਂਗ ਬਹੁਤ ਕਰ ਲਿਆ, ਹੁਣ ਸੱਚਾ ਆਚਰਣ ਕਰ। ਨਾਨਕ ਜੀ ਨੇ ਕਿਹਾ, ਸਭ ਕੋ ਦਰਸ਼ਨ ਦੀਜੀਏ, ਸਭ ਕੇ ਦਰਸ਼ਨ ਲੈ, ਸਦਾ ਬੰਦਗੀ ਕੀਜੀਏ, ਮਨ ਖੁਦਾਈ ਮੈਂ ਦੇ।
ਆਪਣਾ ਮਨ ਖੁਦਾਈ 'ਚ ਦੇਣਾ, ਆਪਣਾ ਮਨ ਚੌਵੀ ਘੰਟੇ ਪਰਮਾਤਮਾ ਦੇ ਨਾਮ ਨਾਲ ਜੋੜ ਕੇ ਰੱਖਣਾ। ਇਹ ਮੇਰਾ ਉਪਦੇਸ਼ ਮੰਨ ਕੇ ਤੇਰੀ ਪੂਜਾ ਪ੍ਰਤਿਸ਼ਠਾ ਚੱਲਦੀ ਰਹੇਗੀ। ਗੁਰੂ ਜੀ ਦੇ ਵਚਨ ਸ਼ਾਹ ਸੁਹਾਗਣ ਬੜੇ ਸਤਿਕਾਰ ਨਾਲ ਮੰਨ ਕੇ ਗੁਰੂ ਜੀ ਦੀ ਉਪਮਾ ਕਰਦਾ ਹੋਇਆ ਆਪਣੇ ਘਰ ਨੂੰ ਚਲਾ ਗਿਆ। ਲੂਲੇ ਲੰਗੜੇ ਨੂੰ ਰਾਜੀ ਕਰ ਦੇਣ ਦੀ ਇਸ ਦੀ ਸ਼ਕਤੀ ਵੇਖ ਕੇ ਲੋਕ ਫਿਰ ਇਸ ਦੀ ਬੜੀ ਮਹਿਮਾ ਕਰਨ ਲੱਗ ਪਏ ਅਤੇ ਚੰਦ ਰਾਤ ਦਾ ਮੇਲਾ ਫਿਰ ਬੜੇ ਸ਼ਾਨ ਨਾਲ ਸ਼ੁਰੂ ਹੋ ਗਿਆ। ਇਸ ਦੇ ਚੇਲੇ ਪੈਰਾਂ ਨੂੰ ਘੁੰਗਰੂ ਅਤੇ ਗਲ ਵਿੱਚ ਮੌਲੀ ਦਾ ਅੱਟਾ ਆਪਣੇ ਪੇਖ ਦੀ ਨਿਸ਼ਾਨੀ ਵਜੋਂ ਰੱਖਦੇ ਸਨ। ਨਾਨਕ ਜੀ ਨੇ ਸ਼ਾਹ ਸੁਹਾਗਣ ਨੂੰ ਮਾਨ ਸਨਮਾਨ ਦੇ ਕੇ ਫਿਰ ਆਪਣੀ ਯਾਤਰਾ ਅੱਗੇ ਨੂੰ ਆਰੰਭ ਕਰ ਦਿੱਤੀ। ਧੰਨਵਾਦ।